ਪੰਜਾਬ ਸਰਕਾਰ ਦੇ ਪ੍ਰਚਾਰ ਕਰਨ ਦੇ ਤਰੀਕੇ ਤੋਂ ਤੇ ਕਰੋੜਾਂ ਰੁਪਏ ਦੇ ਖਰਚ ਤੋਂ ਕਈ ਲੋਕ ਆਵਾਜ਼ ਚੁੱਕ ਰਹੇ ਨੇ। ਉਹਨਾਂ ਵਿੱਚੋਂ ਇੱਕ ਨੇ RTI activist ਕਾਰਕੁਨ ਮਾਨਿਕ ਗੋਇਲ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੁੱਦੇ ਨੂੰ ਚੁੱਕਿਆ। ਉਸ ਤੋਂ ਬਾਅਦ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਬੋਲੇ ਤੇ ਹੌਲੀ-ਹੌਲੀ ਕਰਕੇ ਤਕਰੀਬਨ ਸਾਰੇ ਲੀਡਰ ਬੋਲਣੇ ਸ਼ੁਰੂ ਹੋਏ। ਤਾਂ ਮਾਨਿਕ ਗੋਇਲ ਨਾਲ ਸਾਡੀ ਐਕਸਕਲੂਸਿਵ ਗੱਲਬਾਤ ਹੋਈ ਹੈ। ਉਹਨਾਂ ਨੇ ਕੀ ਕਿਹਾ, ਜਿਹੜੀਆਂ 97 ਘੱਟੋ ਘੱਟ ਟਰੱਕ ਜਾਂ ਉਹਨੂੰ LED ਵੈਨਾਂ ਕਹਿ ਲਈਏ, ਉਹ ਪ੍ਰਚਾਰ ਦੇ ਲਈ ਸਰਕਾਰ ਨੇ ਵਿਉਂਤ ਬਣਾ ਲਈ ਹੈ, ਤਿਆਰ ਕਰ ਰਹੀਆਂ ਨੇ ਤੇ ਇਹਨਾਂ ਦੀ ਗਿਣਤੀ 200 ਤੱਕ ਪੁੱਜ ਸਕਦੀ ਹੈ, ਇਹ ਵੀ ਇੱਕ ਚਰਚਾ ਚੱਲ ਰਹੀ ਹੈ। ਤਾਂ ਇਸ ਦੇ ਵਿੱਚ ਜਿਹੜਾ ਪ੍ਰਚਾਰ ਹੈ, ਕਰਨਾ ਕਿਉਂ ਪੈ ਰਿਹਾ ਸਰਕਾਰ ਨੂੰ? ਹਾਲਾਂਕਿ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਖਾਸ ਕਰਕੇ ਜਿਨ੍ਹਾਂ ਕੋਲੇ ਪ੍ਰਚਾਰ ਤੰਤਰ ਦਾ ਮਹਿਕਮਾ ਹੈ, ਅੱਜ ਕੱਲ੍ਹ chetan singh jouramajra ਕੋਲ ਹੈ, ਇਸ ਤੋਂ ਪਹਿਲਾਂ ਅਮਨ ਅਰੋੜਾ ਕੋਲ ਵੀ ਸੀ, ਤੇ ਉਹ ਕਹਿੰਦੇ ਸਨ ਕਿ ਅਸੀਂ ਚੰਗਾ ਕੰਮ ਕੀਤਾ ਤਾਂ ਫਿਰ ਦਿਖਾਵਾਂਗੇ। ਪਰ ਜਦੋਂ ਸੱਤਾ ਵਿੱਚ ਨਹੀਂ ਸੀ ਆਈ aam aadmi party, ਤੇ ਉਦੋਂ ਵਾਰ-ਵਾਰ ਇਹ ਕਹਿ ਰਹੀ ਸੀ ਕਿ ਜੇ ਚੰਗਾ ਕੰਮ ਕਰਦੇ ਹੋ ਤਾਂ ਤੁਹਾਨੂੰ ਦਿਖਾਉਣ ਦੀ ਲੋੜ ਨਹੀਂ, ਲੋਕ ਆਪਣੇ ਮੂੰਹੋਂ ਬੋਲਦੇ ਨੇ। ਤਾਂ ਫਿਰ ਐਸੀ ਕਿਹੜੀ ਗੱਲ ਹੈ ਕਿ ਜਦੋਂ ਵਿਰੋਧੀ ਧਿਰ ਵਿੱਚ ਬੈਠਾ ਹੁੰਦਾ ਬੰਦਾ ਤੇ ਬਹੁਤ ਉੱਚੀ ਉੱਚੀ ਆਵਾਜ਼ ਦੇ ਵਿੱਚ ਵੱਡੀਆਂ ਗੱਲਾਂ ਕਰਦਾ ਹੈ, ਜਦੋਂ ਹੀ ਸੱਤਾ ਵਾਲੀ ਕੁਰਸੀ ਦੇ ਉੱਤੇ ਬਿਰਾਜਮਾਨ ਹੁੰਦੀ ਹੈ ਕੋਈ ਲੀਡਰਸ਼ਿਪ ਤੇ ਉਹਨਾਂ ਦੇ ਸੁਰ ਤੇ ਸਾਰੀ ਤਾਲ ਬਦਲ ਜਾਂਦੀ ਹੈ। ਤਾਂ ਇਹ ਵੀ ਬਦਲ ਚੁੱਕੀ ਹੈ aam aadmi party ਦੀ, ਲੋਕ ਗੱਲਾਂ ਕਰ ਰਹੇ ਨੇ। ਤੇ ਮਾਨਿਕ ਗੋਇਲ ਨਾਲ ਜਿਹੜੀ ਗੱਲਬਾਤ ਸਾਡੀ ਹੋਈ ਹੈ, ਉਹਨਾਂ ਨੇ ਦੱਸਿਆ ਕਿ ਜਿਹੜੀਆਂ LED ਵੈਨਾਂ ਦੀ ਜਿਹੜੀ DPRO department ਹੈ ਜਿਹੜਾ, ਉੱਥੋਂ ਕਿਵੇਂ ਸ਼ੁਰੂਆਤ ਹੁੰਦੀ ਹੈ, ਕਿਵੇਂ LED ਟਰੱਕਾਂ ਦਾ, ਵੈਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ, ਉਸ ਵਿੱਚ ਪ੍ਰਚਾਰ ਕਾਹਦਾ ਹੋਣਾ ਹੈ, ਕਿਹੜੇ ਆਧਾਰ ਤੇ ਹੋਣਾ ਹੈ, ਤੇ ਜਿਹੜੇ ਪਰਚਿਆਂ ਦੀ ਰਾਜਨੀਤੀ ਚੱਲ ਰਹੀ ਹੈ ਪੰਜਾਬ ਦੇ ਅੰਦਰ, ਖਾਸ ਕਰਕੇ ਭਾਨਾ ਸਿੱਧੂ ਕੇਸ ਦੇ ਵਿੱਚ ਕਾਫੀ ਲੋਕ ਇਕੱਠੇ ਹੋ ਰਹੇ ਨੇ। ਚੇਤਾਵਨੀ ਵੀ ਸਰਕਾਰ ਨੂੰ ਦਿੱਤੀ ਗਈ ਹੈ, ਪ੍ਰਸ਼ਾਸਨ ਨੇ ਮੀਟਿੰਗ ਵੀ ਕੀਤੀ। ਉਹਨਾਂ ਪਰਚਿਆਂ ਦੇ ਬਾਰੇ ਉਹ ਕੀ ਸੋਚਦੇ ਨੇ, ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ, ਤੁਸੀਂ ਵੀ ਸੁਣੋ। ਗੋਇਲ ਸਾਹਿਬ, ਜਦੋਂ ਵੀ ਤੁਹਾਡਾ ਕੋਈ ਟਵੀਟ ਹੁੰਦਾ ਹੈ, ਖਾਸ ਕਰਕੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਹੁਣ ਕੀ ਜਵਾਬ ਦਈਏ, ਤਾਂ ਤੁਸੀਂ ਇੱਕ ਵਾਰੀ ਫੇਰ ਜਿਹੜਾ ਮੁੱਦਾ ਚੁੱਕਿਆ, ਕਾਫੀ ਚਰਚਾ ਦਾ ਵਿਸ਼ਾ ਬਣ ਗਿਆ, ਵਿਰੋਧੀ ਧਿਰ ਨੂੰ ਵੀ ਮਜਬੂਰਨ ਇਸ ਦੇ ਉੱਤੇ ਗੱਲ ਕਰਨੀ ਪਈ ਹੈ। ਤਾਂ ਇਹ ਪ੍ਰਚਾਰ ਵਾਲਾ ਜਿਹੜਾ ਸਰਕਾਰ ਦਾ ਹੈ, ਤੁਹਾਨੂੰ ਕਿਵੇਂ ਪਹਿਲੀ ਵਾਰੀ ਆਇਆ ਧਿਆਨ ਦੇ ਵਿੱਚ ਇਹ ਮਸਲਾ?
ਦੇਖੋ ਜੀ, ਪ੍ਰਚਾਰ ਸਰਕਾਰ ਆਪਾਂ ਜਦੋਂ ਦੀ ਬਣੀ ਆ ਸਰਕਾਰ, ਇਹ ਪ੍ਰਚਾਰ ਤੇ ਬਹੁਤ ਜ਼ਿਆਦਾ ਪੈਸਾ ਬਰਬਾਦ ਕਰਦੀ ਪਈ ਆ।
ਜੀ।
ਪਿਛਲੀਆਂ ਸਰਕਾਰਾਂ ਵੀ ਪ੍ਰਚਾਰ ਤੇ ਲਾਉਂਦੇ ਸੀ ਪੈਸੇ, ਪਰ ਜਦੋਂ ਆਪਾਂ ਦੇਖਿਆ ਕਿ ਪਿਛਲੇ 2 ਸਾਲਾਂ ਦੇ ਵਿੱਚ ਕਈ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਪ੍ਰਚਾਰ ਤੇ ਖਰਾਬ ਕੀਤਾ।
ਜੀ ਜੀ ਜੀ
ਹੁਣ ਜਦੋਂ ਕਿ ਹੁਣ ਵੋਟਾਂ ਆਉਣ ਵਾਲੀਆਂ ਨੇ ਲੋਕ ਸਭਾ ਦੀਆਂ, ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਉਦਘਾਟਨਾਂ ਦੇ ਨਾਂ ਤੇ ਕੇਜਰੀਵਾਲ ਜੀ ਦੀ ਰੈਲੀਆਂ ਕੀਤੀਆਂ ਗਈਆਂ ਪੰਜਾਬ ਦੇ ਵਿੱਚ, ਦਰਅਸਲ ਉਹ ਚੋਣ ਰੈਲੀਆਂ ਸੀ ਜਿਹਦੇ ਵਿੱਚ ਇੱਕ ਇੱਕ ਰੈਲੀ ਤੇ ਕਰੀਬ 25 ਤੋਂ 30 ਕਰੋੜ ਰੁਪਏ ਖਰਚ ਹੋਇਆ, ਜਿਹਦੇ 'ਚ ਬੱਸਾਂ ਤੋਂ ਲੈ ਕੇ ਹਵਾਈ ਜਹਾਜ਼ ਸਾਰਾ ਕੁਝ ਪੰਜਾਬ ਦੇ ਖਜ਼ਾਨੇ ਚੋਂ ਜਿਹੜਾ ਹੈਗਾ ਕੀਤਾ ਗਿਆ, ਖਰਚਾ ਕੀਤਾ ਗਿਆ।
ਜੀ ਜੀ ਜੀ
ਤੇ ਹੁਣ ਜਦੋਂ ਨਵੀਂ ਗੱਲ ਸਾਹਮਣੇ ਆਈ ਕਿ ਪੰਜਾਬ ਸਰਕਾਰ ਦੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਨੇ ਇੱਕ ਜਿਹੜਾ ਹੈਗਾ ਰੈਲੀਆਂ, ਇੱਕ ਜਿਹੜਾ LED ਵੈਨਾਂ, LED truck, ਜਿਹੜੇ ਵੱਡੇ ਟਰੱਕ ਹੁੰਦੇ ਆ ਜਿਨ੍ਹਾਂ ਦਾ ਲੱਖਾਂ ਦੇ ਵਿੱਚ ਇੱਕ ਦਿਨ ਦਾ ਖਰਚਾ ਹੁੰਦਾ, ਆਪਰੇਟਿੰਗ ਤੇ ਸਾਰਾ ਸਿਸਟਮ ਕਿਰਾਇਆ ਹੁੰਦਾ, ਉਹ ਹੁਣ ਉਹਨਾਂ ਨੇ ਕਿਹਾ ਕਿ ਸਾਨੂੰ 97 ਚਾਹੀਦੇ ਨੇ।
ਜੀ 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 ਜੀ
ਤੇ ਅਸੀਂ ਲੋਕ ਭਲਾਈ ਦੀਆਂ ਜਿਹੜੀਆਂ ਸਕੀਮਾਂ ਨੇਗੀਆਂ, ਉਹ ਲੋਕ ਭਲਾਈ ਦੀਆਂ ਸਕੀਮਾਂ ਨੇਗੀਆਂ, ਉਹਨਾਂ ਦਾ ਪ੍ਰਚਾਰ ਕਰਨਾ।
ਜੀ
ਮੈਨੂੰ ਐਂ ਦੱਸੋ ਸੰਦੀਪ ਜੀ, ਲੋਕ ਭਲਾਈ ਦੀਆਂ ਸਕੀਮਾਂ ਦਾ ਪ੍ਰਚਾਰ ਵੋਟਾਂ ਦੇ ਨੇੜੇ ਆ ਕੇ ਕਿਉਂ ਕਰਨਾ?
ਜੀ ਜੀ
ਇਹ ਸਾਫ਼ ਹੈ ਕਿ ਸਰਕਾਰ ਨੇ ਲੋਕ ਭਲਾਈ ਦੀਆਂ ਸਕੀਮਾਂ ਦਾ ਪ੍ਰਚਾਰ ਨਹੀਂ ਕਰਨਾ, ਸਰਕਾਰ ਨੇ LED ਵੈਨਾਂ ਨਾਲ aam aadmi party ਦੀ ਮਸ਼ਹੂਰੀ ਕਰਨੀ ਹੈ ਤੇ ਲੋਕ ਸਭਾ ਦੀਆਂ ਵੋਟਾਂ ਦਾ ਪ੍ਰਚਾਰ ਕਰਨਾ।
ਜੀ ਜੀ। ਕਿਤੇ ਇਹ ਤਾਂ ਨਹੀਂ ਕਿ LED ਵੈਨਾਂ ਦੀ ਇਸ ਕਰਕੇ ਲੋੜ ਪੈ ਰਹੀ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਜਿਹੜੇ ਇੱਕ ਬਾਈਕ ਸਵਾਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਹਿੰਦੇ ਰੁਜ਼ਗਾਰ ਵੀ ਮਿਲਿਆ ਤੇ ਘਰ ਘਰ ਉਹ ਸਕੀਮਾਂ ਪਹੁੰਚਾਉਣਗੇ, ਕਿਤੇ ਉਹਨਾਂ ਨੂੰ ਜੋੜ ਕੇ ਹੈ ਕਿ ਜੇ ਅਲੱਗ ਸਕੀਮ ਕੱਢ ਰਹੇ ਆ ਪ੍ਰਚਾਰ ਕਰਨ ਦੀ?
ਮਤਲਬ ਨਹੀਂ, ਇਹ ਅਲੱਗ ਨੇ। 97 ਵੈਨਾਂ ਨੇ ਜੀ, ਜਿਨ੍ਹਾਂ ਦਾ ਇੱਕ ਦਿਨ ਦਾ ਖਰਚਾ ਕਈ ਕਰੋੜ ਰੁਪਏ ਆ।
ਜੀ।
ਇਹਨਾਂ ਨੇ ਹੁਣ 97 ਤੇ ਇਹ ਵੀ ਪਤਾ ਲੱਗਿਆ ਦੱਸਣ ਵਾਲੇ ਮੁਤਾਬਕ ਕਿ ਅਗਲੇ ਕੁਝ ਦਿਨਾਂ ਦੇ ਵਿੱਚ 200 ਵੈਨਾਂ ਕਰ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਵੱਡੀ LED ਲੱਗੀ ਹੋਊਗੀ, ਜਿਹਦੇ ਵਿੱਚ ਜਨਰੇਟਰ ਲੱਗਿਆ ਹੋਊਗਾ ਤੇ ਹੋਰ ਕਈ ਚੀਜ਼ਾਂ ਹੋਣਗੀਆਂ, ਟੀਮ ਹੋਊਗੀ ਪ੍ਰੋਪਰ ਹਰ ਇੱਕ ਵੈਨ ਦੇ ਨਾਲ।
ਜੀ ਜੀ ਜੀ
ਇੱਕ ਵੈਨ ਦਾ ਖਰਚਾ ਕਈ ਲੱਖ ਰੁਪਏ ਆ ਇੱਕ ਦਿਨ ਦਾ, ਤੇ ਤੁਸੀਂ ਲਾ ਲਓ ਹਿਸਾਬ ਵੀ ਜੇ 97 ਵੈਨਾਂ 200 ਵੈਨਾਂ ਤੇ ਇੱਕ ਦਿਨ ਦਾ ਖਰਚਾ ਤੁਸੀਂ ਲਾ ਲਓ ਵੀ ਕਈ ਕਰੋੜ ਰੁਪਇਆ ਇੱਕ ਦਿਨ ਦਾ ਖਰਚਾ ਹੋ ਜਾਣਾ।
ਜੀ ਜੀ।
ਵੋਟਾਂ ਤੱਕ ਇਹਨਾਂ ਨੇ ਜਿਹੜੀਆਂ ਹੈਗੀਆਂ ਲੋਕ ਭਲਾਈ ਦੀਆਂ ਸਕੀਮਾਂ ਦੇ ਨਾਂ ਤੇ aam aadmi party ਦਾ ਪ੍ਰਚਾਰ ਕਰਨਾ ਤੇ ਖਰਚਾ ਪੈਣਾ, ਸਾਰਾ ਲੋਡ ਪੈਣਾ ਲੋਕਾਂ ਦੀ ਜੇਬ ਤੇ, ਪੰਜਾਬ ਦਾ ਖਜ਼ਾਨਾ ਲੁੱਟਿਆ ਜਾਣਾ ਇਸ ਦੇ ਵਿੱਚ, ਜਿਵੇਂ ਰੈਲੀਆਂ ਦੇ ਵਿੱਚ ਲੁੱਟਿਆ ਗਿਆ।
ਜੀ। ਜਿਵੇਂ ਤੁਸੀਂ ਖਜ਼ਾਨੇ ਦੀ ਗੱਲ ਕੀਤੀ ਹੈ, ਇੱਕ ਸਵਾਲ ਹੈ ਇਹਦੇ ਨਾਲ ਹੀ ਜੁੜਿਆ।
ਤੁਸੀਂ ਦੇਖੋ ਵੀ
ਤੁਹਾਡੇ ਵਰਗੇ ਜਿਹੜੇ ਸੱਜਣ ਸੋਸ਼ਲ ਮੀਡੀਆ ਤੇ ਐਕਟਿਵ ਨੇ, ਮੁੱਦਿਆਂ ਦੀ ਗੱਲ ਕਰਦੇ ਨੇ, ਉਹਨਾਂ ਵਿੱਚੋਂ ਕੁਝ ਨੇ ਵੀਡੀਓ ਵੀ ਪਾਈਆਂ ਹੋਈਆਂ ਸੀ ਜਦੋਂ ਐਮਪੀ ਹੁੰਦੇ ਸਨ ਭਗਵੰਤ ਮਾਨ, ਤਾਂ ਉਦੋਂ ਉਹਨਾਂ ਦੀਆਂ ਵੀਡੀਓ ਕਿ ਜੇ ਤੁਸੀਂ ਚੰਗਾ ਕੰਮ ਕੀਤਾ ਲੋੜ ਨਹੀਂ ਹੈ ਪ੍ਰਚਾਰ ਦੀ ਤੇ ਆਪਣੇ ਆਪ ਲੋਕ ਬੋਲਣਗੇ, ਤਾਂ ਹੁਣ ਉਹ ਕਹਿੰਦੇ ਉਲਟ ਚੱਲ ਰਹੇ ਹੈ।
ਨਹੀਂ ਦੇਖੋ, ਮੈਂ ਇੱਕ ਹੋਰ ਤੁਹਾਨੂੰ ਭੇਜਿਆ, ਤੁਸੀਂ ਦੇਖੋ ਕਿ 2016 ਦੇ ਵਿੱਚ ਭਗਵੰਤ ਮਾਨ ਜੀ ਨੇ ਕਿਹਾ ਕਿ ਜੇ ਜਿਹੜੀ ਪਾਰਟੀਆਂ ਨੇਗੀਆਂ ਇਹਨਾਂ ਨੇ ਜੇ ਕੰਮ ਕੀਤੇ ਹੁੰਦੇ ਤਾਂ LED ਵੈਨਾਂ ਦੀ ਲੋੜ ਨਹੀਂ ਪੈਣੀ ਸੀ।
ਜੀ ਜੀ
ਉਹਨਾਂ ਦਾ ਬਿਆਨ ਹੈ ਕਿ ਜੇ LED ਵੈਨਾਂ ਇਹ ਯੂਜ਼ ਕਰਦੇ ਪਏ ਆ ਤਾਂ ਮਤਲਬ ਸਰਕਾਰ ਦਾ ਫੇਲੀਅਰ ਹੈ, ਸਰਕਾਰ ਨੇ ਕੋਈ ਕੰਮ ਨਹੀਂ ਕੀਤੇ, ਸਰਕਾਰ ਨੇ ਲੋਕ ਭਲਾਈ ਦੇ ਕੰਮ ਨਹੀਂ ਕੀਤੇ।
ਜੀ ਜੀ
ਜੇ ਸਰਕਾਰ ਨੇ ਲੋਕ ਭਲਾਈ ਦੇ ਕੰਮ ਹੁਣ ਕੀਤੇ ਹੁੰਦੇ ਸੰਦੀਪ ਜੀ, ਤਾਂ ਉਹ ਲੋਕਾਂ ਤੱਕ ਪਹੁੰਚ ਜਾਂਦੇ।
ਜੀ
ਉਹ ਤੋਂ ਸਾਫ਼ ਹੈ ਕਿ ਸਰਕਾਰ ਨੇ ਸਿਰਫ ਪ੍ਰਚਾਰ ਕੀਤਾ ਤੇ ਕੋਈ ਲੋਕ ਭਲਾਈ ਦਾ ਕੰਮ ਨਹੀਂ ਕੀਤਾ।
ਜੀ ਹੂੰ
ਇਸ ਕਰਕੇ ਸਰਕਾਰ ਨੂੰ ਹੁਣ ਜਿਹੜਾ ਹੈਗਾ ਲੋਕ ਹੁਣ ਸਰਕਾਰ ਨੂੰ ਜਿਹੜੀਆਂ ਗੱਲਾਂ ਦਾ ਵਿਰੋਧ ਕਰਦੀ ਸੀ ਉਹੀ ਹੁਣ ਖੁਦ ਕਰ ਰਹੀ ਹੈ। ਹੁਣ ਉਹਨਾਂ ਨੇ ਲੋਕ ਸਭਾ ਵੋਟਾਂ ਦਾ ਜਿਹੜਾ ਪ੍ਰਚਾਰ ਹੈ ਉਹ ਵੈਨਾਂ ਦੇ ਰਾਹੀਂ ਕਰਨਾ ਹੈ, ਜਿਹਦਾ ਖਰਚਾ ਲੋਕਾਂ ਦੇ ਸਿਰ ਤੇ ਪੈਣਾ, ਜਦੋਂ ਕਿ ਇਹ ਪ੍ਰਚਾਰ ਪਾਰਟੀ ਦੇ ਖਰਚੇ ਤੋਂ ਹੋਣਾ ਚਾਹੀਦਾ ਸੀਗਾ, ਲੋਕਾਂ ਦੇ ਪੈਸੇ ਨਾਲ ਨਹੀਂ।
ਹੂੰ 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 ਜੀ ਜੀ। ਜਦੋਂ aam aadmi party ਦੇ ਕਿਸੇ ਨੁਮਾਇੰਦੇ ਨੂੰ ਸਵਾਲ ਪੁੱਛ ਲਿਆ ਜਾਵੇ ਜਾਂ ਫਿਰ ਉਹ ਆਪਣੇ ਆਪ ਹੀ ਸੋਸ਼ਲ ਮੀਡੀਆ ਤੇ ਜਦੋਂ ਜਵਾਬ ਦੇਣ ਲੱਗਦੇ ਆ ਤਾਂ ਇੱਕ ਦਲੀਲ ਦਿੰਦੇ ਆ, ਤਰਕ ਦਿੰਦੇ ਆ, ਕਹਿੰਦੇ ਕਿ ਅਸੀਂ ਇਕੱਲਾ ਸੂਬਾ ਸਰਕਾਰ ਜਾਂ ਪੰਜਾਬ ਸਰਕਾਰ aam aadmi party ਦੀ ਥੋੜ੍ਹੀ ਹੈ, ਸੈਂਟਰ ਵਾਲੇ ਵੀ ਹਰੇਕ ਪੰਨੇ ਦੇ ਉੱਤੇ ਆਪਣੀਆਂ ਵੱਡੀਆਂ ਵੱਡੀਆਂ ਫੋਟੋਆਂ ਛਾਪਦੇ ਆ, ਹਰੇਕ ਸਰਕਾਰ ਕਰਦੀ ਹੈ ਪ੍ਰਚਾਰ, ਪਰ ਸਾਡਾ ਪ੍ਰਚਾਰ ਕਿਉਂ ਚੁੱਭਦਾ ਲੋਕਾਂ ਨੂੰ?
ਸੰਦੀਪ ਜੀ, ਇਦੋਂ ਪਹਿਲਾਂ ਕਿਹੜਾ ਸਰਕਾਰਾਂ ਨਹੀਂ ਰਹੀਆਂ, ਉਹਨਾਂ ਨੇ ਵੀ ਪ੍ਰਚਾਰ ਕੀਤਾ ਹੀ ਹੈ।
ਜੀ ਹੂੰ
ਕਿ ਉਹ ਇਸ ਤਰ੍ਹਾਂ ਪ੍ਰਚਾਰ ਕਰਦੇ ਸੀ?
ਜਿਹੜਾ ਕੋਈ ਇਲੈਕਸ਼ਨ ਵਾਲਾ ਸਾਲ ਹੁੰਦਾ ਸੀ, ਉਹਦੇ 'ਚ 100-150 ਕਰੋੜ ਦੀ ਗ੍ਰਾਂਟ ਦਿੱਤੀ ਜਾਂਦੀ ਸੀ। ਇਹਨਾਂ ਨੇ ਤਾਂ ਹਰ ਮਹੀਨੇ ਕਈ ਸੌ ਕਰੋੜ ਦੀ ਗ੍ਰਾਂਟ ਜਿਹੜੀ ਆਪਣੀ ਲਾਉਣੀ ਸ਼ੁਰੂ ਕੀਤੀ ਹੋਈ ਹੈ ਇਸ਼ਤਿਹਾਰਬਾਜ਼ੀ ਤੇ।
ਜੀ।
ਇੱਕ ਇੱਕ ਸਾਲ ਦੇ ਵਿੱਚ ਕਈ ਹਜ਼ਾਰ ਕਰੋੜ ਰੁਪਇਆ ਜਿਹੜਾ ਹੈਗਾ ਇਸ਼ਤਿਹਾਰਬਾਜ਼ੀ ਤੇ ਲਾਇਆ ਜਾ ਰਿਹਾ, ਚੈਨਲਾਂ ਨੂੰ ਖਰੀਦਿਆ ਜਾ ਰਿਹਾ, ਅਖਬਾਰਾਂ ਨੂੰ ਖਰੀਦਿਆ ਜਾ ਰਿਹਾ, ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਅਟੈਕ ਕੀਤੇ ਜਾ ਰਹੇ ਆ।
ਜੀ। ਹੂੰ।
ਮਤਲਬ ਸਾਰਾ ਤੰਤਰ ਡਾਇਰੈਕਟਲੀ ਇਨਡਾਇਰੈਕਟਲੀ ਆਪਦੇ ਕਬਜ਼ੇ 'ਚ ਕੀਤਾ ਜਾ ਰਿਹਾ, ਉਹ ਵੀ ਸਰਕਾਰੀ ਖਜ਼ਾਨੇ 'ਚੋਂ। ਹੁਣ ਰਹਿੰਦੀ ਖੁੰਦੀ ਕਸਰ ਇਹਨਾਂ ਵੈਨਾਂ ਨੇ ਪੂਰੀ ਕਰ ਦੇਣੀ ਹੈ, ਜਿਹਦਾ ਇੱਕ ਇੱਕ ਦਿਨ ਦਾ ਖਰਚਾ ਕਈ ਕਰੋੜ ਹੈ, ਤੇ ਇਹ ਸਾਰਾ ਖਰਚਾ ਵੀ ਲੋਕਾਂ ਦੇ ਸਿਰ ਤੇ ਪੈਣਾ।
ਜੀ।
ਪਹਿਲਾਂ ਲੋਕ ਕੇਜਰੀਵਾਲ ਦੀ ਰੈਲੀਆਂ ਦਾ ਖਰਚਾ ਭਰ ਕੇ ਹਟਿਆ।
ਹੂੰ।
ਮਤਲਬ ਲੋਕ ਤੇ ਤੁਸੀਂ ਦੇਖੋ ਵੀ ਲੋਕ ਭਲਾਈ ਤਾਂ ਹੋਣੀ ਕੀ ਹੈ, ਲੋਕ ਦਵਾਈਆਂ ਕੰਨੀਓ ਵਾਂਝੇ ਨੇ, ਦਵਾਈਆਂ ਨਹੀਂ ਮਿਲਦੀਆਂ ਪਈਆਂ, ਕਿਸਾਨਾਂ ਨੂੰ ਮੁਆਵਜ਼ੇ ਨਹੀਂ ਮਿਲਦੇ ਪਏ, ਮੁਆਵਜ਼ੇ ਪੈਂਡਿੰਗ ਪਏ ਨੇ, ਨਾ ਗੜੇਮਾਰੀ ਵਾਲੇ ਮਿਲੇ, ਨਾ ਹੜ੍ਹਾਂ ਵਾਲੇ ਮਿਲੇ, ਹਨਾ।
ਹੂੰ। ਜੀ। ਜੀ।
ਤੇ ਉਸੇ ਤਰੀਕੇ ਦੇ ਨਾਲ ਜੇ ਤੁਸੀਂ ਦੇਖੋ ਜਿਹੜੇ ਮਤਲਬ ਕਰਮਚਾਰੀ ਨੇ, ਸਰਕਾਰੀ ਕਰਮਚਾਰੀ, ਉਹਨਾਂ ਨੂੰ ਤਨਖਾਹਾਂ ਡੀਏ ਨਹੀਂ ਮਿਲਦਾ ਪਿਆ।
ਜੀ।
ਸਾਰਾ ਸਿਸਟਮ ਜਿਹੜਾ ਹੈਗਾ ਪੰਜਾਬ ਦਾ ਕੋਲੈਪਸ ਹੋਇਆ ਪਿਆ ਹੈਗਾ, ਤੇ ਉਧਰੋਂ ਜਿਹੜੇ ਖਰਚੇ ਆ ਉਹ ਇੱਧਰ ਕੀਤੇ ਜਾ ਰਹੇ ਆ ਇਸ਼ਤਿਹਾਰਬਾਜ਼ੀ ਤੇ।
ਹੂੰ। ਜੀ।
ਜਦੋਂ ਕਿ ਇਹ ਖਰਚੇ ਜਿਹੜੇ ਲੋਕਾਂ ਦੇ ਟੈਕਸ ਦੇ ਪੈਸੇ ਦੇ ਖਰਚੇ ਹੁੰਦੇ ਆ, ਲੋਕਾਂ ਤੱਕ, ਲੋਕਾਂ ਦੇ ਵੈਲਫੇਅਰ ਲਈ, ਲੋਕ ਭਲਾਈ ਲਈ ਹੋਣੇ ਚਾਹੀਦੇ ਆ, ਨਾ ਕਿ ਕੇਜਰੀਵਾਲ ਜਾਂ aam aadmi party ਦੀ ਮਸ਼ਹੂਰੀ ਦੇ ਲਈ। ਇਹ ਬਿਲਕੁਲ ਗਲਤ ਕੰਮ ਦਾ, ਇਹ ਗੈਰ ਸੰਵਿਧਾਨਿਕ ਕਦਮ ਹੈ aam aadmi party ਦਾ, ਤੇ ਇਨਡਾਇਰੈਕਟ ਨਹੀਂ ਡਾਇਰੈਕਟ ਕਰਪਸ਼ਨ ਹੈਗੀ।
ਜਦੋਂ ਤੁਸੀਂ ਪਹਿਲਾਂ ਵੀ ਇੱਕ ਵਾਰੀ ਟਵੀਟ ਕੀਤਾ, ਜਦੋਂ ਏਅਰਪੋਰਟ ਦੇ ਉੱਤੇ ਇਸ਼ਤਿਹਾਰਬਾਜ਼ੀ ਦਿਖਾਈ ਗਈ ਜਾਂ ਹਰ ਥਾਂ ਦੇ ਉੱਤੇ ਫਲੈਕਸ ਹੀ ਫਲੈਕਸ, ਇੱਕ ਤਾਂ ਮੌੜ 'ਚ ਜਿਹੜੀ ਰੈਲੀ ਹੋ ਉਹ ਤਾਂ ਫਲੈਕਸਾਂ ਵਾਲਾ ਚੌਂਕ ਵੱਜਣ ਲੱਗ ਗਿਆ ਸੀ, ਇੱਕ ਤਸਵੀਰ ਬੜੀ ਵਾਇਰਲ ਹੋਈ। ਇੱਕ ਲੋਕ ਇਹ ਵੀ ਚਰਚਾ ਕਰਦੇ ਆ ਕਿ ਅਸੀਂ ਕੋਈ ਵੀ ਫਿਲਮ ਦੇਖਣ ਜਾਂਦੇ ਹਾਂ ਥੀਏਟਰ 'ਚ ਜਾ ਕੇ, ਸਿਨੇਮਾ ਘਰਾਂ 'ਚ, ਚਾਹੇ ਉਹ ਮਲਟੀਪਲੈਕਸ ਹੈ ਚਾਹੇ ਕੋਈ ਹੋਰ ਹੈ, ਉੱਥੇ ਕਹਿੰਦੇ ਪਹਿਲਾਂ ਸਰਕਾਰ ਆਪਣਾ ਕੰਮ ਦੱਸਦੀ ਹੈ, ਫਿਰ ਫਿਲਮ ਚਾਲੂ ਹੁੰਦੀ ਹੈ।
ਹਾਂਜੀ। ਸੰਦੀਪ ਜੀ, ਤੁਸੀਂ ਮੈਂ ਅੱਜ ਤੱਕ, ਕਿੰਨੀ ਉਮਰ ਹੋ ਗਈ ਤੁਹਾਡੀ ਮੇਰੀ?
ਜੀ। ਜੀ।
25-30 ਸਾਲ ਦੇ, 30 ਸਾਲ ਦੇ ਕਰੀਬ ਉਮਰ ਹੋ ਗਈ, ਤੇ ਉਸ ਤੁਸੀਂ ਦੇਖੋ ਵੀ ਇਹ ਅੱਜ ਤੱਕ ਕਦੇ ਤੁਸੀਂ ਕਿਸੇ ਸਰਕਾਰ ਦਾ ਪ੍ਰਚਾਰ ਮਲਟੀਪਲੈਕਸਾਂ ਦੇ ਵਿੱਚ ਦੇਖਿਆ?
ਜੀ। ਜੀ। ਜੀ।
ਪੰਜਾਬ ਦੇ ਹੀ ਨਹੀਂ, ਚੰਡੀਗੜ੍ਹ ਦੇ, ਹਰਿਆਣੇ ਦੇ, ਕਈ ਹੋਰ ਸਟੇਟਾਂ ਦੇ ਮਲਟੀਪਲੈਕਸਾਂ ਦੇ ਵਿੱਚ ਐਡ ਦਿਖਾਈ ਜਾਂਦੀ ਹੈ ਕਈ ਕਈ ਮਿੰਟ ਦੀ, ਜਿਹਦਾ ਹਰ ਰੋਜ਼ ਦਾ ਖਰਚਾ ਕਰੋੜਾਂ ਰੁਪਏ ਹੈ।
ਜੀ। ਹੂੰ।
ਤੇ ਤੁਸੀਂ ਦੇਖੋ ਵੀ ਉਹ ਕਰੋੜਾਂ ਰੁਪਏ ਦਾ ਪੰਜਾਬ ਨੂੰ ਕੋਈ ਲਾਭ ਹੈਗਾ?
ਜੀ।
ਕਿਹੜੇ ਬੰਦੇ ਨੂੰ ਜਿਹੜਾ ਹੈਗਾ ਮਸ਼ਹੂਰੀ ਦਿਖਾਈ ਦਾ, ਉੱਥੇ bhagwant mann ਦੀ ਫੋਟੋ ਦਿਖਾਈ ਦਾ ਸਿਨੇਮੇ ਦੇ ਵਿੱਚ ਫਾਇਦਾ ਹੈਗਾ? ਕੋਈ ਫਾਇਦਾ ਨਹੀਂ ਹੈਗਾ।
ਹੂੰ।
ਉਹ ਸਿਰਫ ਪੰਜਾਬ ਦੇ ਪੈਸੇ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਡਾਇਰੈਕਟ ਇਨਡਾਇਰੈਕਟ ਤਰੀਕੇ ਦੇ ਨਾਲ ਆਪਣੇ ਲੋਕਾਂ ਨੂੰ, ਆਪਣੇ ਲੋਕਾਂ ਦੀਆਂ ਏਜੰਸੀਆਂ ਨੂੰ, ਐਡਵਰਟਾਈਜ਼ਮੈਂਟ ਏਜੰਸੀਆਂ ਨੂੰ ਜਿਹੜਾ ਫਾਇਦਾ ਪਹੁੰਚਾਇਆ ਜਾ ਰਿਹਾ, ਤਾਂ ਜਿਹਦੇ ਵਿੱਚੋਂ ਕਮਿਸ਼ਨ ਖਾਧੇ ਜਾ ਰਹੇ ਆ, ਚਾਹੇ ਉਹ ਅਖਬਾਰਾਂ ਦੀ ਇਸ਼ਤਿਹਾਰਬਾਜ਼ੀ ਹੈ, ਚਾਹੇ ਉਹ ਸੋਸ਼ਲ ਮੀਡੀਆ ਦੀ ਇਸ਼ਤਿਹਾਰਬਾਜ਼ੀ ਹੈ, ਚਾਹੇ ਆਹ ਜਿਹੜੀ ਐਡਵਰਟਾਈਜ਼ਮੈਂਟ ਕੰਪਨੀਆਂ ਨੇ ਪ੍ਰੋਡਕਸ਼ਨ ਦੇ ਨਾਮ ਤੇ, ਚਾਹੇ LED ਵੈਨਾਂ ਦੇ ਨਾਮ ਤੇ, ਤੇ ਚਾਹੇ ਆਹ ਏਅਰਪੋਰਟਾਂ ਤੇ ਜਿਹੜੇ ਸਿਨੇਮਾ ਘਰਾਂ ਦੇ ਨਾਮ ਤੇ, ਇਹਨਾਂ ਦੇ ਵਿੱਚੋਂ ਬਹੁਤ ਮੋਟਾ ਕਮਿਸ਼ਨ ਜਿਹੜਾ ਦੱਸਿਆ ਜਾ ਰਿਹਾ ਕਿ ਖਾਧਾ ਜਾ ਰਿਹਾ।
ਹੂੰ। ਹੂੰ। ਜੀ। ਇੱਕ ਤਾਂ ਤੁਸੀਂ ਇਹ ਮੁੱਦਾ ਬੜਾ ਹਾਈਲਾਈਟ ਕੀਤਾ ਜਿਹਦੇ ਨਾਲ ਚਰਚਾ ਕੱਲ੍ਹ ਦੀ ਬੜੀ ਤੇਜ਼ ਹੋ ਗਈ ਹੈ ਕਿ ਨਹੀਂ ਹੋਣਾ ਚਾਹੀਦਾ ਜਿਹੜਾ ਕੁਛ ਸਰਕਾਰ ਕਦਮ ਚੁੱਕ ਰਹੀ ਹੈ। ਇੱਕ ਲਾਸਟ ਤੇ ਅਖੀਰ 'ਚ ਤੁਹਾਡੇ ਤੋਂ ਟਿੱਪਣੀ ਲੈਣਾ ਚਾਹਾਂਗੇ, ਇਹ ਪਰਚਿਆਂ ਦੀ ਜਿਹੜੀ ਰਾਜਨੀਤੀ ਤੇ ਸਿਆਸਤ ਹੋ ਰਹੀ ਹੈ, ਮਤਲਬ ਕਿ ਇਹਦੇ ਤੇ ਮੁੱਦੇ ਤੇ ਬੜੀ ਹੋ ਰਹੀ ਹੈ, ਖਾਸ ਕਰਕੇ ਭਾਨਾ ਸਿੱਧੂ ਨਾਮ ਹੈ, ਤਾਂ ਉਹ ਭਾਨਾ ਸਿੱਧੂ ਤੇ 4 ਪਰਚੇ ਨਾਲੋਂ ਨਾਲ ਕਰ ਦਿੱਤੇ ਗਏ। ਕਹਿੰਦੇ ਜੀ ਉਹਨੇ ਗਲਤ ਕੀਤਾ ਸੀ ਤੇ ਪਹਿਲਾਂ ਜਿਹੜੇ ਜਿਹੜੇ ਥਾਣਿਆਂ 'ਚ ਸ਼ਿਕਾਇਤਾਂ ਗਈਆਂ ਸੀ ਕਿਉਂ ਨਾ ਕੀਤੀ ਕਾਰਵਾਈ, ਤੇ ਇਮੀਗ੍ਰੇਸ਼ਨ ਦੀਆਂ ਸ਼ਿਕਾਇਤਾਂ ਤੇ ਪਰਚੇ ਦਰਜ ਹੋ ਰਿਹਾ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, aam aadmi party ਜਦੋਂ ਦੀ ਬਣੀ ਹੈ, ਪਹਿਲੇ ਦਿਨੋਂ ਹੀ ਵੈਂਡੇਟਾ ਪੋਲਿਟਿਕਸ ਕਰਦੀ ਆ ਰਹੀ ਹੈ, ਚਾਹੇ ਉਹਨਾਂ ਦੇ ਵਿਰੋਧੀ ਹੋਣ ਸੁਖਪਾਲ ਖਹਿਰਾ ਜਾਂ ਹੋਰ ਲੀਡਰ, ਚਾਹੇ ਕੋਈ ਐਕਟਿਵਿਸਟ ਹੋਣ, ਚਾਹੇ ਇਹ ਲੋਕ ਨੇ। ਜੋ ਵੀ ਬੰਦਾ ਇਹਨਾਂ ਦੀ ਮਤਲਬ ਇਹਨਾਂ ਨੂੰ ਇਹਨਾਂ ਦੇ ਬਾਰੇ ਬੋਲਦਾ ਜਾਂ ਇਹਨਾਂ ਦੇ ਖਿਲਾਫ ਬੋਲਦਾ, ਉਹਨਾਂ ਤੇ ਇਹ ਡਾਇਰੈਕਟਲੀ ਇਨਡਾਇਰੈਕਟਲੀ ਪੁਲਿਸ ਭੇਜ ਕੇ, ਪੱਤਰਕਾਰਾਂ ਦੇ ਘਰੇ ਪੁਲਿਸ ਭੇਜੀ ਗਈ, ਤੁਹਾਨੂੰ ਯਾਦ ਹੋਣਾ ਕਿੰਨੀ ਕਿੰਨੀ ਵਾਰ ਕਿੰਨੇ ਪੱਤਰਕਾਰਾਂ ਦੇ ਘਰੇ ਪੁਲਿਸ ਭੇਜੀ ਗਈ, ਜਿਹੜੇ ਇਹਨਾਂ ਦੇ ਜਿਹੜੇ ਨਾਕਾਮੀਆਂ ਨੂੰ ਉਜਾਗਰ ਕਰਦੇ ਸੀ, ਤੇ ਹੋਰ ਕਿੰਨੇ ਐਕਟਿਵਿਸਟਾਂ ਦੇ ਘਰ ਭੇਜੀ ਗਈ। ਜੋ ਵੀ ਬੋਲਦਾ ਉਹਨੂੰ ਡਾਇਰੈਕਟ ਇਨਡਾਇਰੈਕਟ ਤਰੀਕੇ ਦੇ ਨਾਲ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਫਿਰ ਪਰਚੇ ਪਾਉਂਦੇ ਆ। ਫਿਰ ਜੋ ਪਰਚੇ ਜੋ ਜਿਵੇਂ ਤੁਸੀਂ ਦੇਖਿਆ ਹੋਣਾ ਸੁਖਪਾਲ ਖਹਿਰਾ ਦੀ ਵੀ ਬੇਲ ਹੋ ਗਈ, ਫਿਰ ਇੱਕ ਝੂਠਾ ਪਰਚਾ ਪਾਇਆ ਗਿਆ। ਇਸੇ ਤਰੀਕੇ ਨਾਲ ਇਹਦੇ ਨਾਲ ਹੋਇਆ। ਜੇ ਪਰਚੇ ਜਦੋਂ ਤੁਸੀਂ ਪਾਉਣੇ ਆ, ਜਿਹੜੇ ਵੇਲੇ ਕਿਸੇ ਨੇ ਦਰਖਾਸਤ ਦਿੱਤੀ ਆ ਉਦੋਂ ਕਿਉਂ ਨਹੀਂ ਦਰਜ ਕੀਤਾ ਜਾਂਦਾ? ਜਦੋਂ ਕਿ ਇੱਕ ਪਰਚੇ ਤੋਂ ਬੰਦਾ ਬੇਲ ਮਿਲਦੀ ਹੈ, ਉਸੇ ਦਿਨ ਸ਼ਾਮ ਨੂੰ ਕਿਵੇਂ ਹੋਰ ਪਰਚਾ ਦਰਜ ਹੋ ਜਾਂਦਾ?
ਜੀ।
ਮਤਲਬ ਚਾਹੇ ਕੁਛ ਮਰਜ਼ੀ ਹੈ, ਕਿਸੇ ਬੰਦੇ ਨਾਲ ਥੋੜੇ ਜਿਹੜੇ ਵਿਚਾਰਕ ਮਤਭੇਦ ਹੁੰਦੇ ਆ, ਪਰ ਇਸ ਤਰ੍ਹਾਂ ਦੇ ਚੈਨੀਆਂ ਖੋਹਣ ਵਾਲੇ ਪਰਚੇ ਜਾਂ ਮੈਂ ਸਮਝਦਾ ਕਿ ਇਸ ਤਰੀਕੇ ਦੇ ਪਰਚੇ ਮੈਂ ਨਹੀਂ ਸਮਝਦਾ ਕਿ ਇਦਾਂ ਦੇ ਕੋਈ ਕੰਮ ਹੋਏ ਹੋਣਗੇ ਕਦੇ, ਤੇ ਲੋਕ ਸਮਝਦੇ ਆ। ਤੇ ਜਿਹੜਾ ਉਹ ਗੁੱਸਾ ਹੈਗਾ ਲੋਕਾਂ ਨੂੰ ਸਾਫ਼ ਦਿਖਦਾ। ਜੋ ਵੀ ਤੁਸੀਂ ਕਿਤੇ ਵੀ ਜਾਓਗੇ, ਕਿਸੇ ਵੀ ਏਰੀਆ ਦੇ ਵਿੱਚ ਜਾਓਗੇ, ਸਰਕਾਰ ਦੇ, ਕਿਉਂਕਿ ਦੇਖੋ ਪੰਜਾਬ ਦੇ ਲੋਕ ਬੜੇ ਪੋਲੀਟੀਕਲੀ ਕਹਿ ਲਓ ਵੀ ਸਿਆਣੇ ਨੇ, ਸਿਆਣੇ ਕਹਿ ਲਓ ਚਾਹੇ ਕਹਿ ਲਓ ਵੀ ਸਮਝਦਾਰ ਕਹਿ ਲਓ, ਉਹਨਾਂ ਨੂੰ ਇੱਕ ਇਹਨਾਂ ਨੂੰ ਮੌਕਾ ਜ਼ਰੂਰ ਦਿੱਤਾ, ਪਰ ਉਹ ਬੜੀ ਛੇਤੀ ਸਮਝ ਗਏ ਕਿ ਹੁਣ ਹੁੰਦਾ ਕੀ ਪਿਆ, ਕਿਵੇਂ ਲੋਕਾਂ ਨੂੰ ਲੁੱਟਿਆ ਜਾ ਰਿਹਾ, ਕੰਮ ਕੀਤੇ ਨਹੀਂ ਜਾ ਰਹੇ, ਤੇ ਕਿਵੇਂ ਸਿਰਫ ਇਸ਼ਤਿਹਾਰਬਾਜ਼ੀ ਕਰਕੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ।
ਜੀ, ਜੀ
ਲੋਕ ਛੇਤੀ ਮੈਨੂੰ ਲੱਗਦਾ ਹੈ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਇਹਦਾ ਜਵਾਬ ਦੇਣਗੇ।
ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਕਿ ਮਾਨਿਕ ਗੋਇਲ ਦਾ ਕਹਿਣਾ ਹੈ ਕਿ ਜਿਹੜਾ ਇਹ ਸਰਕਾਰ ਨੇ ਪ੍ਰਚਾਰ ਕਰਨ ਦਾ ਢੰਗ ਤਰੀਕਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਲੱਭਿਆ, ਇਸ ਤਰੀਕੇ ਨਾਲ ਪਹਿਲਾਂ ਜਿੰਨੀਆਂ ਵੀ ਪਾਰਟੀਆਂ ਸੱਤਾ ਵਿੱਚ ਰਹੀਆਂ ਉਹਨਾਂ ਨੇ ਇਸ ਤਰ੍ਹਾਂ ਨਹੀਂ ਸੀ ਕੀਤਾ। ਉਹ ਜਿੰਨੇ ਕਰੋੜ ਰੁਪਏ ਪੂਰੇ ਸਾਲ 'ਚ ਰੱਖਦੇ ਸੀ, ਇਹ ਇੱਕ ਮਹੀਨੇ 'ਚ ਖਰਚ ਦਿੰਦੇ ਨੇ। ਇੰਨਾ ਜ਼ਿਆਦਾ ਫਰਕ ਪੈ ਗਿਆ। ਪਤਾ ਇਹ ਫਰਕ ਕਿਉਂ ਪਿਆ, ਪ੍ਰਚਾਰ ਕਿਉਂ ਕਰਨਾ ਪੈ ਰਿਹਾ? ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਦੇ ਖਜ਼ਾਨੇ ਦੇ ਸਿਰ ਤੇ ਮੌਜਾਂ ਮਾਣ ਰਹੀ ਹੈ, ਜਾਂ ਫਿਰ ਪੰਜਾਬ ਦੀ ਲੀਡਰਸ਼ਿਪ ਹੀ ਚਾਹੁੰਦੀ ਹੈ ਕਿ ਸਾਡਾ ਨਾਮ ਹੀ ਹਰ ਕੰਧ, ਹਰ ਦੀਵਾਰ, ਹਰ ਦਰਖਤ ਦੇ ਵਿੱਚ ਮੇਖਾਂ ਗੱਡ ਕੇ ਚਮਕਣਾ ਚਾਹੀਦਾ? ਤਾਂ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਤੁਸੀਂ ਇਸ ਮੁੱਦੇ ਦੇ ਬਾਰੇ ਆਪਣੀ ਨਿੱਜੀ ਰਾਏ ਕੀ ਰੱਖਦੇ ਹੋ? ਆਪਣੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ ਤੇ ਫਿਲਹਾਲ ਬਣੇ ਰਹੋ ABC Punjab ਦੇ ਨਾਲ।